ਉਹ ਨਾ ਐਡੇ ਨਾ ਸਾਲੇ ਨੀਚ ਬੰਦੇ ਆ। ਇੱਕ ਵਾਰੀ ਪੁੱਛਿਆ, ਕਹਿੰਦਾ ਮਤਲਬ ਵੀ ਇਹ ਛੱਲੀ ਖਾਣੀ ਆ? ਮੈਂ ਕਿਹਾ ਮੈਂ ਨਹੀਂ ਖਾਣੀ। ਬੰਦਾ ਨਾ ਨੁੱਕਰ ਕਰਦਾ ਹੀ ਹੁੰਦਾ। ਨਾ ਭਰਾਵਾ, ਜਾਂ ਖਾ ਲਾ ਆ, ਢਿੱਡੇ ਦੁਖਣਾ ਮੇਰਾ ਉਦਾਂ ਵੀ ਦਾ ਖਾ ਕੇ।
ਪਤਾ ਕੁੱਤੇ ਨੇ ਹਰਕਤਾਂ ਕਰਨੀ।
ਨਹੀਂ ਯਾਰ, ਗਲਤ ਗੱਲ ਆ ਵੀ ਮਤਲਬ ਹੁਣ ਜੇ ਬੰਦੇ ਨੂੰ ਇੱਕ ਵਾਰ ਕਹਿ ਤਾ ਵੀ ਇਹ ਚੀਜ਼ ਲੈਣੀ ਆ, ਮੈਂ ਕਹਿ ਤਾ ਵੀ ਭਾਈ ਮੈਂ ਨਹੀਂ ਲੈਣੀ।
ਆਪਣੀ ਕਤੂਰੇ ਦਾ ਪਤਾ ਮੈਨੇ ਹਰਕਤ ਕਰਨੀ ਕਰਨੀ।
ਆ ਲੈ ਦੇਖ ਲਾ, ਇਹ ਹਾਲ ਆ ਇਹਨਾਂ ਦੇ ਤੇ ਲੋਕਾਂ ਦੇ। ਮੈਂ ਹੁਣੇ ਹੀ ਹਲੇ ਮਤਲਬ ਵੀ ਇਹ ਉੱਥੇ ਲਾ ਕੇ ਆਇਆ ਰੁਪਈਆ ਸੌ, ਸਟਿੰਗ ਪਲਾਈ ਆ ਤੇ ਨਾਲ ਖਿਲਾਏ ਆ ਮਤਲਬ ਵੀ ਇਹ ਬ੍ਰੈਡ ਪਕੌੜੇ। ਤੇ ਹੁਣ ਉੱਥੋਂ ਆਉਂਦੇ ਆਉਂਦੇ ਨੇ ਵੀ ਇਹ ਛੱਲੀ ਲੈਣ ਲੱਗਾ, ਕਹਿੰਦਾ ਵੀ ਇਹ ਛੱਲੀ ਖਾ ਲਈਏ। ਮੈਂ ਕਿਹਾ ਵੀ ਦੇਖ ਲਾ, ਤੇ ਉਹ ਛੱਲੀ ਫੜ ਲਈ ਹੱਥ 'ਚ, ਇੱਕ ਛੱਲੀ ਲੈ ਕੇ ਆਰਾਮ ਨਾਲ ਵੀ ਇਹ ਤੁਰ ਪਿਆ। ਕਹਿੰਦਾ ਵੀ ਇਹ ਖਾਣੀ ਆ? ਤੇ ਹੁਣ ਮੈਂ ਕਿਹਾ ਭਰਾਵਾ ਆਪਾਂ ਨਹੀਂ ਖਾਣੀ ਹੈਗੀ। ਉਹ ਚੁੱਪ ਕਰਕੇ ਆਰਾਮ ਨਾਲ ਵੀ ਇਹ ਲੱਗ ਪਿਆ ਖਾਣ। ਐਦਾਂ ਦੇ ਬੰਦੇ ਵੀ ਹੈਗੇ ਆ ਦੁਨੀਆ ਦੇ, ਅੱਜ ਵੀ ਹੈਗੇ ਆ। ਆਹ ਦੇਖ ਲਓ, ਆਹ ਲੈ ਲਓ, ਆਹ ਸੰਖ ਜਿਹਾ।